ਕੀ ਤੁਸੀਂ ਜਾਣਦੇ ਹੋ ਕਿ ਜੋ ਖਾਣਾ ਅਸੀਂ ਖਾ ਰਹੇ ਹਾਂ ਉਹ ਪੇਟ ਵਿੱਚ ਜਾ ਕੇ ਪਚ ਰਿਹਾ ਹੈ ਜਾਂ ਫਿਰ ਸੜ ਰਿਹਾ ਹੈ? ਇਸ ਗੱਲ ਦਾ ਕਿਵੇਂ ਪਤਾ ਕਰੀਏ ਕਿ ਖਾਧਾ ਪੀਤਾ ਸਾਨੂੰ ਪਚ ਵੀ ਰਿਹਾ ਹੈ, ਲੱਗ ਵੀ ਰਿਹਾ ਹੈ? ਜੋ ਕੁਝ ਵੀ ਅਸੀਂ ਖਾਂਦੇ ਹਾਂ ਉਹ ਸਾਡਾ ਪੇਟ ਇਕੱਠਿਆਂ ਕਰਕੇ ਉਸ ਵਿੱਚੋਂ ਊਰਜਾ ਸਾਡੇ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਪਹੁੰਚਾਉਂਦਾ ਹੈ, ਜਿਸ ਤੋਂ ਸਾਨੂੰ ਤਾਕਤ ਮਿਲਦੀ ਹੈ। ਤੇ ਇਹ ਤਾਕਤ ਕਿਵੇਂ ਮਿਲਦੀ ਹੈ, ਇਹ ਊਰਜਾ ਸਾਡੇ ਸਰੀਰ ਨੂੰ ਸਾਡੇ ਅੰਗਾਂ ਤੱਕ ਕਿਵੇਂ ਪਹੁੰਚਦੀ ਹੈ, ਆਓ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੋ ਵੀ ਅਸੀਂ ਖਾਧਾ, ਦਹੀਂ, ਲੱਸੀ, ਪਨੀਰ, ਜੋ ਵੀ ਅਸੀਂ ਖਾਂਦੇ ਹਾਂ, ਉਹ ਸਾਡੇ ਪੇਟ ਵਿੱਚ ਇੱਕ ਛੋਟੀ ਜਿਹੀ ਥੈਲੀ ਹੁੰਦੀ ਹੈ ਜਿਸ ਵਿੱਚ ਜਾ ਕੇ ਇਕੱਠਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਇਹ ਸਾਡੇ ਪੇਟ ਵਿੱਚ ਪਹੁੰਚਦਾ ਹੈ। ਤੇ ਜਦੋਂ ਵੀ ਕੋਈ ਖਾਣਾ ਖਾਂਦੇ ਹਾਂ ਤਾਂ ਉਹ ਐਟੋਮੈਟਿਕ ਇੱਕ ਪੇਟ ਦੀ ਅੱਗ ਬਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਹੀ ਬੁਰਕੀ ਮੂੰਹ ਵਿੱਚ ਪੈਂਦੀ ਹੈ ਤਾਂ ਇਹ ਪੇਟ ਦੀ ਅੱਗ ਬਲਣੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਓਨਾ ਚਿਰ ਤੱਕ ਬਲਦੀ ਰਹਿੰਦੀ ਹੈ ਜਿੰਨਾ ਚਿਰ ਤੱਕ ਅਸੀਂ ਇਸ ਖਾਣੇ ਨੂੰ ਖਾਂਦੇ ਹਾਂ। ਤੇ ਇਹ ਖਾਣਾ ਇਸ ਪੇਟ ਵਿੱਚ ਬਲ ਰਹੀ ਅੱਗ ਦੇ ਨਾਲ ਹੀ ਪਚਦਾ ਹੈ। ਇਹ ਅੱਗ ਇਸ ਖਾਣੇ ਨੂੰ ਪਚਾਉਂਦੀ ਹੈ। ਪਰ ਕੁਝ ਲੋਕ ਕੀ ਕਰਦੇ ਨੇ ਕਿ ਜਦੋਂ ਇਹ ਖਾਣਾ ਖਾ ਲੈਂਦੇ ਨੇ ਤਾਂ ਉੱਪਰੋਂ ਪਾਣੀ ਪੀ ਲੈਂਦੇ ਨੇ, ਤੇ ਜਦੋਂ ਪਾਣੀ ਪੀਤਾ ਜਾਂਦਾ ਹੈ ਤਾਂ ਉਦੋਂ ਤਾਂ ਇਹ ਅੱਗ ਬੁਝ ਜਾਂਦੀ ਹੈ ਜਾਂ ਫਿਰ ਬਹੁਤ ਘੱਟ ਹੋ ਜਾਂਦੀ ਹੈ ਤੇ ਫਿਰ ਇਹ ਖਾਣੇ ਨੂੰ ਅੱਗੇ ਪਚਾ ਨਹੀਂ ਸਕਦੀ। ਤੇ ਜੋ ਖਾਣਾ ਪਚ ਗਿਆ ਹੈ ਉਸ ਵਿੱਚੋਂ ਜੋ ਨਿਚੋੜ ਨਿਕਲਦਾ ਹੈ, ਜੋ ਰਸ ਨਿਕਲਦਾ ਹੈ, ਉਹ ਸਾਡੇ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਪਹੁੰਚਦਾ ਹੈ। ਸਾਡਾ ਮਾਸ, ਸਾਡੀਆਂ ਹੱਡੀਆਂ, ਅੱਖਾਂ, ਵਾਲ, ਹਰ ਇੱਕ ਅੰਗ ਤੱਕ ਇਹ ਊਰਜਾ ਪਹੁੰਚਦੀ ਹੈ ਜੋ ਸਾਨੂੰ ਇਸ ਖਾਣੇ ਵਿੱਚੋਂ ਮਿਲੀ, ਪਚੇ ਹੋਏ ਖਾਣੇ ਵਿੱਚੋਂ ਮਿਲੀ। ਤੇ ਇਸ ਤੋਂ ਬਾਅਦ ਫਿਰ ਅੱਗੇ ਜੋ ਪੇਟ ਨੂੰ ਨਹੀਂ ਚਾਹੀਦਾ ਹੁੰਦਾ, ਵੇਸਟ ਮਟੀਰੀਅਲ ਹੁੰਦਾ, ਉਸ ਨੂੰ ਸਾਡਾ ਸਰੀਰ ਆਪਣੇ ਤੋਂ ਅਲੱਗ ਕਰ ਦਿੰਦਾ ਹੈ। ਇਸ ਤਰ੍ਹਾਂ ਇਹ ਖਾਣਾ ਪਚਦਾ ਹੈ ਤੇ ਫਿਰ ਸਾਨੂੰ ਤਾਕਤ ਮਿਲਦੀ ਹੈ। ਪਰ ਇਹ ਤਾਂ ਗੱਲ ਸੀ ਖਾਣਾ ਪਚਣ ਦੀ, ਪਰ ਜੋ ਖਾਣਾ ਨਹੀਂ ਪਚਦਾ, ਸੜ ਜਾਂਦਾ ਆ, ਆਪਾਂ ਉਸ ਬਾਰੇ ਗੱਲ ਕਰਦੇ ਹਾਂ। ਜੋ ਕਈ ਲੋਕ ਖਾ ਖਾਣਾ ਖਾਣ ਤੋਂ ਬਾਅਦ ਜ਼ਿਆਦਾ ਪਾਣੀ ਪੀ ਲੈਂਦੇ ਨੇ ਤੇ ਫਿਰ ਉਹ ਪੇਟ ਦੀ ਅੱਗ ਬੁਝ ਜਾਂਦੀ ਹੈ ਜਾਂ ਬਹੁਤ ਹੀ ਧੀਮੀ ਹੋ ਜਾਂਦੀ ਹੈ ਤੇ ਫਿਰ ਉਹ ਖਾਣਾ ਪਚਦਾ ਨਹੀਂ, ਫਿਰ ਉਹ ਖਾਣਾ ਉੱਥੇ ਹੀ ਸੜਨ ਲੱਗਦਾ ਹੈ ਤੇ ਉਸ ਤੋਂ ਫਿਰ ਤੇਜ਼ਾਬ ਬਣਨ ਲੱਗਦਾ ਏ, ਜ਼ਹਿਰ ਬਣਨੀ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਫਿਰ ਵੱਖ-ਵੱਖ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਮੋਟਾਪਾ ਹੋ ਜਾਂਦਾ, ਕਈ ਤਰ੍ਹਾਂ ਦੇ ਹੋਰ ਰੋਗ ਜਿਹੜੇ ਆ ਉਹ ਵਿਅਕਤੀ ਨੂੰ ਲੱਗਣ ਲੱਗਦੇ ਨੇ ਜਦੋਂ ਖਾਣਾ ਸੜਨ ਲੱਗਦਾ ਆ।
ਤਾਂ ਫਿਰ ਪੇਟ ਵਿੱਚ ਜ਼ਹਿਰ ਬਣਨੀ ਸ਼ੁਰੂ ਹੋ ਜਾਂਦੀ ਹੈ ਅਤੇ ਫਿਰ ਭੈਣ ਭਰਾ ਸਾਰੇ ਕਹਿੰਦੇ ਸਾਡੇ ਗੋਡੇ ਦੁਖਦੇ, ਸਾਡੇ ਮੋਢੇ ਦੁਖਦੇ ਅਤੇ ਸਾਡੇ ਜੋੜਾਂ 'ਚ ਦਰਦ ਹੁੰਦਾ, ਕਿਉਂਕਿ ਉਸ ਜ਼ਹਿਰ ਤੋਂ, ਉਸ ਤੇਜ਼ਾਬ ਤੋਂ ਯੂਰਿਕ ਐਸਿਡ ਬਣਦਾ, ਜਿਸ ਤੋਂ ਫਿਰ ਜੋੜਾਂ ਦਾ ਦਰਦ ਸਟਾਰਟ ਹੁੰਦਾ, ਗੋਡੇ ਮੋਢਿਆਂ ਦਾ ਦਰਦ ਸਟਾਰਟ ਹੁੰਦਾ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਯੂਰਿਕ ਐਸਿਡ ਜਦੋਂ ਵਧਣਾ ਸ਼ੁਰੂ ਹੋ ਜਾਂਦਾ ਆ ਤਾਂ ਫਿਰ ਵਿਅਕਤੀ ਬਹੁਤ ਸਾਰੀਆਂ ਬਿਮਾਰੀਆਂ ਵਿੱਚ ਘਿਰਨਾ ਸ਼ੁਰੂ ਹੋ ਜਾਂਦਾ ਆ ਅਤੇ ਨੌਬਤ ਇੱਥੋਂ ਤੱਕ ਆ ਜਾਂਦੀ ਹੈ ਕਿ ਸਾਰਾ ਹੀ ਸਰੀਰ ਡੈੱਡ ਪੈ ਜਾਂਦਾ ਅਤੇ ਸਰੀਰ ਦਾ ਕੋਈ ਵੀ ਅੰਗ ਹਿਲਾਓ ਤਾਂ ਦਰਦ ਕਰਦਾ ਆ, ਤਾਂ ਫਿਰ ਡਾਕਟਰ ਉਸ ਨੂੰ ਯੂਰਿਕ ਐਸਿਡ ਦੱਸਦੇ ਨੇ। ਅਤੇ ਇਹ ਪੇਟ ਤੋਂ ਹੀ ਸ਼ੁਰੂ ਹੁੰਦਾ ਹੈ, ਪੇਟ ਵਿੱਚ ਬਣਦਾ ਹੈ। ਅਤੇ ਜੇਕਰ ਖਾਣਾ ਖਾਣ ਤੋਂ ਬਾਅਦ ਪਾਣੀ ਨਾ ਪੀਤਾ ਜਾਵੇ ਤਾਂ ਇਹ ਖਾਣਾ ਚੰਗੀ ਤਰ੍ਹਾਂ ਪਚ ਜਾਵੇ, ਤਾਂ ਫਿਰ ਇਹ ਯੂਰਿਕ ਐਸਿਡ ਨਹੀਂ ਬਣੇਗਾ, ਖਾਣਾ ਚੰਗੀ ਤਰ੍ਹਾਂ ਪਚ ਜਾਵੇਗਾ ਤਾਂ ਸਾਰੇ ਸਰੀਰ ਨੂੰ ਊਰਜਾ ਮਿਲੇਗੀ, ਤਾਕਤ ਮਿਲੇਗੀ। ਅਤੇ ਫਿਰ ਇਸ ਲਈ ਇਸ ਤੋਂ ਬਚਣ ਲਈ ਕੀ ਕੀਤਾ ਜਾਵੇ? ਸਾਰੇ ਭੈਣ ਭਰਾ ਹੀ ਆਪਣੇ ਖਾਣ ਪੀਣ ਦੇ ਤਰੀਕਿਆਂ ਨੂੰ ਸੁਧਾਰ ਲੈਣ, ਉਹ ਤਾਕਤ ਵਾਲੀਆਂ ਚੀਜ਼ਾਂ ਹੀ ਖਾਣ, ਉਹ ਚੀਜ਼ਾਂ ਖਾਧੀਆਂ ਜਾਣ ਜੋ ਜਲਦੀ ਪਚ ਜਾਣ, ਕਿਉਂਕਿ ਪਾਚਨ ਪ੍ਰਣਾਲੀ ਸਹੀ ਹੋਵੇਗੀ ਤਾਂ ਹੀ ਤਾਂ ਸਿਹਤ ਠੀਕ ਰਹੇਗੀ। ਅਤੇ ਫਿਰ ਜੇਕਰ ਖਾਣਾ ਖਾਣ ਤੋਂ ਬਾਅਦ ਪਾਣੀ ਪੀਤਾ ਜਾਵੇਗਾ ਤਾਂ ਖਾਣਾ ਤਾਂ ਆਪ ਹੀ ਪਚਣ ਨਹੀਂ ਦਿੱਤਾ, ਅਤੇ ਫਿਰ ਖਾਣਾ ਪਚੇਗਾ ਕਿੱਦਾਂ? ਫਿਰ ਵਿਅਕਤੀ ਬਿਮਾਰੀਆਂ ਵਿੱਚ ਤਾਂ ਘਿਰੇਗਾ ਹੀ। ਇਸ ਲਈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਤਾਂ ਕਿ ਸਾਨੂੰ ਇਹ ਪਤਾ ਹੋਵੇ ਕਿ ਜੋ ਵੀ ਅਸੀਂ ਖਾ ਰਹੇ ਹਾਂ ਜਾਂ ਖਾਧਾ ਆ, ਉਹ ਸਾਡੇ ਪੇਟ ਵਿੱਚ ਜਾ ਕੇ ਪਚ ਰਿਹਾ ਆ ਜਾਂ ਸੜ ਰਿਹਾ ਆ। ਇਸ ਲਈ ਬਿਮਾਰੀ।